ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਸਲਫਰ ਬੈਂਟੋਨਾਈਟ ਪਾ ਰਹੇ ਆ ਵਾਹਣ ਦੀ ਤਿਆਰੀ ਕਰਕੇ। ਸਲਫਰ ਬੈਂਟੋਨਾਈਟ ਯਾਨੀ ਸਲਫਰ ਨੱਬੇ ਪਰਸੈਂਟ ਗ੍ਰੈਨੂਅਲ ਫਾਰਮ ਦੇ ਵਿੱਚ। ਆਹ ਦੇਖ ਲਓ, ਐਨ ਐਫ ਐਲ ਦਾ ਹੈਗਾ ਬਾਈ ਇਹ, ਤੇ ਇਹ ਮੈਨੂੰ ਪੰਜਾਹ ਰੁਪਏ ਪਿਆ ਬਾਈ ਪ੍ਰਤੀ ਕਿਲੋ, ਪੰਜ ਸੌ ਦਾ ਇੱਕ ਥੈਲਾ ਮਿਲਿਆ। ਤੇ ਇਹ ਆਹ ਵਾਲੀ ਸਿਚੁਏਸ਼ਨ ਤੇ ਪਾ ਰਹੇ ਆ, ਤੁਸੀਂ ਦੇਖ ਲਓ। ਐ ਲੋਟ ਮਾਰਦੇ, ਐ ਲੋਟ, ਦੂਜਾ ਕਿਹੜਾ ਐ ਮਾਰਦੀ। ਤੇ ਆਹ ਹਲਾਂ ਦੇ ਉੱਤੇ ਪਾ ਕੇ ਉਦੋਂ ਬਾਅਦ ਦੂਹਰਾ ਸੁਹਾਗਾ ਮਾਰ ਕੇ ਕਣਕ ਬੀਜਾਂਗੇ। ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਮਿਕਸ ਕਰਕੇ ਬਈ, ਹੈਨਾ। ਕੁਛ ਇੱਕ ਸੌ ਸਤਾਸੀ ਤੇ ਦੋ ਸੌ ਬਾਈ ਮਿਕਸ ਕਰਕੇ ਬੀਜੂੰਗਾ, ਕੁਛ ਅੱਠ ਸੌ ਬਹੱਤਰ, ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ, ਉਹ ਤਿੰਨੇ ਮਿਕਸ ਕਰਕੇ ਤਿੰਨ ਚਾਰ ਕਿੱਲੇ ਉਹ ਬੀਜੂੰਗਾ, ਠੀਕ ਆ ਬਈ। ਬਾਕੀ ਤੇਤੀ ਪਚਾਸੀ ਦਾ ਦੋ ਕੁ ਕਿੱਲਿਆਂ ਦਾ ਟਰਾਇਲ ਲਾਵਾਂਗੇ ਤੇ ਅੱਠ ਸੌ ਬਹੱਤਰ ਦਾ ਨਰੋਲ ਵੀ ਟਰਾਇਲ ਲਾ ਕੇ ਦੇਖਾਂਗੇ ਵੀ ਕੀ ਬਣਦਾ ਕੀ ਨਹੀਂ ਬਣਦਾ। ਤੇ ਆਹ ਵਾਲੀ ਸਿਚੁਏਸ਼ਨ ਆ ਤੁਹਾਡੇ ਸਾਹਮਣੇ। ਇਹ ਚੰਗੀ ਤਰ੍ਹਾਂ ਵਾਹ ਵੂ ਕੇ ਤਿਆਰ ਕਰਤੀ ਸੀ, ਪਰ ਉਦੋਂ ਬਾਅਦ ਮੀਂਹ ਆ ਗਿਆ, ਇਹਦੇ ਕਰਕੇ ਦੁਬਾਰਾ ਫਿਰ ਹਲ ਲਾਉਣੇ ਪਏ ਆ। ਹਲ ਲਾ ਕੇ ਦੂਹਰਾ ਸੁਹਾਗਾ ਮਾਰ ਕੇ ਅੱਜ ਤਿਆਰ ਕਰੀ ਜਾਂਦੇ ਆ ਵਾਹਣ। ਤੇ ਸਲਫਰ ਬੈਂਟੋਨਾਈਟ, ਸਲਫਰ ਬੈਂਟੋਨਾਈਟ ਦਾ ਫਾਇਦਾ ਕੀ ਆ? ਇਹ ਮੇਨ ਚੌਥਾ ਤੱਤ ਮੰਨ ਸਕਦੇ ਹੋ ਤੁਸੀਂ ਐਨ ਪੀ ਕੇ ਤੋਂ ਬਾਅਦ। ਜੇ ਕਿਸੇ ਨੇ ਸਿੰਗਲ ਸੁਪਰ ਫਾਸਫੇਟ ਪਾਈ ਆ, ਉਹਦੇ 'ਚ ਫਿਰ ਸਲਫਰ ਪਾਉਣ ਦੀ ਲੋੜ ਨਹੀਂ। ਜੇ ਕਿਸੇ ਨੇ ਜਿਪਸਮ ਪਾਈ ਆ, ਉਹਦੇ ਵਿੱਚ ਸਲਫਰ ਪਾਉਣ ਦੀ ਲੋੜ ਨਹੀਂ। ਪਰ ਜੇ ਤੁਸੀਂ ਕੱਲੀ ਡੀ ਏ ਪੀ ਪਾਉਣੀ ਆ, ਪਾਣੀ ਤੁਹਾਡੇ ਕੋਲੇ ਮਾੜਾ ਤੇ ਨਹਿਰੀ ਪਾਣੀ ਤੁਹਾਡੇ ਕੋਲੇ ਘੱਟ ਲੱਗਦਾ, ਤਾਂ ਆਹ ਦਸ ਦਸ ਕਿਲੋ ਜ਼ਰੂਰ ਪਾ ਲਓ। ਮੁੜ ਕੇ ਕਣਕ ਬਹਿ ਜਾਂਦੀ ਆ, ਉੱਠਦੀ ਨਹੀਂ, ਪੀਲੀ ਪੈ ਜਾਂਦੀ ਆ। ਫਿਰ ਆਪਾਂ ਤਿੰਨ ਤਿੰਨ ਕਿਲੋ ਵਾਲੀਆਂ ਪੈਕਿੰਗਾਂ ਪਾਉਣੇ ਆ ਮਹਿੰਗੀਆਂ ਲਿਆ ਕੇ, ਉਹ ਚਾਰ ਸੌ ਸਾਢੇ ਚਾਰ ਸੌ ਦਾ ਪੈਂਦੀ ਆ ਉਦੋਂ, ਤੇ ਡੁੱਲੇ ਬੇਰ ਹੁੰਦੇ ਨੇ ਉਦੋਂ, ਤੇ ਆਪਾਂ ਮੁੜ ਕੇ ਚੱਕਣ ਲੱਗ ਜਾਂਦੇ ਆ। ਭਾਵ ਜਦੋਂ ਕੰਮ ਖਰਾਬ ਹੋ ਜਾਂਦਾ ਉਦੋਂ ਫਿਰ ਆਪਾਂ ਚੀਜ਼ਾਂ ਪਾਉਣ ਲੱਗ ਜਾਂਦੇ ਆ। ਉਹਦੀ ਬਜਾਏ ਜਦੋਂ ਮੈਨੂੰ ਪਤਾ ਵੀ ਆ ਮੇਰੇ ਕੋਲ ਚਾਰ ਕਿੱਲੇ ਵਾਹਣ ਦੇ ਆ, ਪਾਣੀ ਬਈ ਮੇਰੇ ਕੋਲ ਢਾਈ ਤੋਂ ਤਿੰਨ ਨੰਬਰ, ਇੱਕ ਤੱਤਾ ਬੋਰ, ਇੱਕ ਠੰਡਾ ਬੋਰ ਆ, ਤੇ ਇੱਥੇ ਪਤਾ ਵੀ ਪਾਣੀ ਥੋੜਾ ਜਿਹਾ ਪ੍ਰੋਬਲਮ ਆਊਗੀ, ਖੜਨ ਦੀ ਵੀ ਸਮੱਸਿਆ ਆਊਗੀ, ਤਾਂ ਉੱਥੇ ਪਹਿਲਾਂ ਹੀ ਮੈਨੇਜਮੈਂਟ ਕਰ ਲਈ ਆਪਾਂ ਤਾਂ ਜ਼ਿਆਦਾ ਫਾਇਦਾ। ਤੇ ਹੁਣ ਭਰਾ ਕਹਿਣਗੇ ਵੀ ਬਾਈ ਅਸੀਂ ਤਾਂ ਸਿੱਧੀ ਬੀਜਣੀ ਆ, ਫਿਰ ਕੀ ਕਰੀਏ? ਤਾਂ ਜੇ ਸਿੱਧੀ ਬੀਜਣੀ ਆ ਤਾਂ ਬਾਈ ਜਦੋਂ ਕਣਕ ਬੀਜਾਂਗੇ ਉਦੋਂ ਡੀ ਏ ਪੀ ਦੇ ਨਾਲ ਤੁਸੀਂ ਰਲਾ ਕੇ ਇਹਨੂੰ ਕੇਰ ਸਕਦੇ ਹੋ, ਠੀਕ ਹੈ। ਐਵੇਂ ਜਿਹਦਾ ਹੁੰਦਾ ਇਹ ਦਾਲ ਜੀ ਵਰਗਾ, ਆ ਲਓ, ਠੀਕ ਹੈ ਬਾਈ। ਸਾਬੀ ਕਿਵੇਂ ਹੈ?
ਦਾਲ ਠੀਕ ਹੈ।
ਦਾਲ ਠੀਕ ਹੈ। ਹੁਣ ਵਿਆਹ ਦੇਖेंगे ਦੂਆ ਦਾ, ਰਸਗੁੱਲੇ, ਪਕੌੜੇ।
ਹੁਣ ਵਿਆਹ ਦੇਖਾਂਗੇ, ਰਸਗੁੱਲੇ ਵੀ, ਪਕੌੜੇ ਵੀ ਖਾ।
ਇੱਕ ਕਿੱਲਾ ਕਣਕ ਬੀਜੀ ਸੀ, ਡੇਢ ਕਿੱਲਾ ਭੈਣ ਉਹ ਕਰੰਟ ਕਰਤੀ ਰੱਬ ਨੇ। ਹੁਣ ਆਹ ਬੀਜਾਂਗੇ ਅੱਜ ਪਰਮਾਤਮਾ ਦੀ ਕਿਰਪਾ ਨਾਲ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਭਾਅ ਪੈਂਦੀ ਹੈ। ਹਾਂ, ਕੀ ਦਿਖਾਵਾਂ, ਕੀ ਦਿਖਾਵਾਂ ਦੱਸ?
ਸੋਨੂੰ ਹੋਰੀ ਉਹ ਜਾਂਦੇ ਨੇ।
ਓ ਹਾਂ, ਕਿਵੇਂ ਹੋ?
ਤੇ ਆ ਮੁੰਡਾ ਸਪੈਸ਼ਲ ਇਮੀਗ੍ਰੇਸ਼ਨ ਤੋਂ ਇਹਦੀ ਛੁੱਟੀ ਦਵਾਈ ਹੈ, ਦਾ ਡਿਵਾਈਨ ਆਸਟ੍ਰੇਲੀਆ ਕੈਨੇਡਾ ਮੁੰਡਾ ਭੇਜਦਾ ਇਹ। ਮੈਂ ਕਿਹਾ ਅੱਜ ਲਵਾ ਝੱਟ ਯਾਰ, ਫਿਰ ਸ਼ਾਮ ਨੂੰ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ। ਤੇ ਇੰਨੀ ਕੁ ਗਿੱਲ ਆ ਬਾਈ, ਆ ਲੱਡੂ ਵੱਟਿਆ ਜਾਂਦਾ। ਲਓ
ਲੈ ਹੈਪੀ ਆਹੀ ਆ ਓਏ। ਤਿੰਨਾਂ।
ਬਸ ਆਹ ਸਾਰਾ ਥੱਲੇ ਪਟੇ 'ਚ ਪਾ ਦੇ ਬਾਈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹੜੀ ਵੈਰਾਈਟੀ ਤੁਸੀਂ ਕਣਕ ਦੀ ਬੀਜ ਰਹੇ ਹੋ ਤੇ ਕਿੰਨੀ ਡੀਏਪੀ ਪਾ ਰਹੇ ਹੋ, ਜੇ ਰਲਾ ਕੇ ਬੀਜ ਰਹੇ ਹੋ ਤਾਂ ਕਿਹੜੀ ਕਿਹੜੀ ਬੀਜ ਰਹੇ ਹੋ ਤੇ ਗੁੱਲੀ ਡੰਡੇ ਲਈ ਕਿਹੜੀ ਤੁਸੀਂ ਸਪਰੇਅ ਕਰ ਰਹੇ ਹੋ। ਕਣਕ ਦਾ ਸਾਰਾ ਸਮਾਧਾਨ ਆ ਜਾਊਗਾ। ਤੇ ਦਸ ਨਵੰਬਰ ਤੋਂ ਲੈ ਕੇ ਜੇ ਵੀਹ ਨਵੰਬਰ ਦੇ ਵਿੱਚ ਕੋਈ ਵੀ ਵੈਰਾਈਟੀ ਤੁਸੀਂ ਬੀਜ ਸਕਦੇ ਹੋ, ਹਜੇ ਕੋਈ ਲੇਟ ਨਹੀਂ ਹੈਗੀ, ਸਗੋਂ ਵਧੀਆ ਵਧੀਆ ਵਿੰਡੋ ਹੈ ਇਹ ਦਸ ਤੋਂ ਵੀਹ ਨਵੰਬਰ ਦੇ ਵਿੱਚ ਵਿੱਚ। ਵੀਹ ਨਵੰਬਰ ਤੋਂ ਬਾਅਦ ਵੀ ਅੱਠ ਸੌ ਛੱਬੀ, ਤਿੰਨ ਸੌ ਸਤਾਈ ਬੀਜ ਸਕਦੇ ਹੋ ਪੱਚੀ ਤੋਂ ਅਠਾਈ ਤਰੀਕ ਤੱਕ, ਪਰ ਥੋੜਾ ਜਿਹਾ ਤਿੰਨ ਚਾਰ ਕਿਲੋ ਬੀਜ ਆ ਜਿਹੜਾ ਤੁਹਾਨੂੰ ਵਧਾਉਣਾ ਪੈਣਾ ਹਰੇਕ ਕਾਸੇ ਦੇ ਵਿੱਚ। ਠੀਕ ਹੈ ਬਾਈ। ਮਸ਼ੀਨ ਦੇ ਵਿੱਚ ਜੇ ਆਪਾਂ ਕੇਰਾਂਗੇ, ਜਿਵੇਂ ਆਹ ਵਾਹਣ ਦੇ ਵਿੱਚ ਮੈਂ ਕੇਰੂੰਗਾ ਤਾਂ ਚਾਲੀ ਕਿਲੋ ਬੀਜ, ਜੇ ਸੁਪਰ ਸੈਟ ਨਾਲ ਬੀਜੂੰਗਾ ਤਾਂ ਪੰਤਾਲੀ ਤੋਂ ਪੰਜਾਹ, ਜੇ ਜ਼ੀਰੋ ਡਰਿਲ ਨਾਲ ਬੀਜੂੰਗਾ ਤਾਂ ਚਾਲੀ ਤੋਂ ਪੰਤਾਲੀ। ਤਿੰਨ ਮੈਥਡ ਨੇ, ਤਿੰਨਾਂ ਮੈਥਡਾਂ ਦੇ ਨਾਲ ਤਕਰੀਬਨ ਜਿਹੜੀ ਕਣਕ ਆ ਉਹਦੀ ਬਿਜਾਈ ਹੋ ਰਹੀ ਆ। Thank you so much ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਨਵੇਂ ਜੁੜੇ ਹੋ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਨਹੀਂ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ।